ਸਾਡੇ ਨਾਲ ਬਾਬਾ ਜੀ ਵੀ ਖੜੇ ਨੇ ਇਸ ਟਾਈਮ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਜੈ ਜੈ ਹੋ ਗਈ, ਜੈ ਜੈ। ਹਾਂ, ਹਾਂ, ਹਾਂ। ਨਮਸਕਾਰ ਜੀ।
दुनिया में फिर से हम। पक्की बात है, पक्की बात है। दोनों हाथ उठाओ। आया भाई, आया।
ਹਾਂਜੀ ਕੋਹਲੀ ਸਾਹਿਬ, ਕੀ ਹਾਲ ਚਾਲ ਹੈ?
ਹਾਲ ਚਾਲ ਇਹ ਆ ਜੀ ਵਧੀਆ। ਜਿਹੜਾ ਅਯੋਧਿਆ 'ਚ ਰਾਮਚੰਦਰ ਜੀ ਦਾ ਮੰਦਿਰ ਦਾ ਤੇ ਨੀਂਹ ਪੱਥਰ ਰੱਖਿਆ, ਅਯੋਧਿਆ ਰਾਮਚੰਦਰ ਜੀ ਦਾ ਜਿਹੜਾ ਨੀਂਹ ਪੱਥਰ ਰੱਖਿਆ ਮੰਦਿਰ ਦਾ, ਅਸੀਂ ਉਹਦੀ ਬਹੁਤ ਖੁਸ਼ੀ ਮਨਾ ਰਹੇ ਹਾਂ। ਬਹੁਤ ਸਾਨੂੰ ਖੁਸ਼ੀ ਆ। ਇਸ ਕਰਕੇ ਅਸੀਂ ਹਰ ਸ਼ਹਿਰ 'ਚ, ਨਾਭੇ ਹਲਕੇ 'ਚ, ਸ਼ਹਿਰ 'ਚ ਚੌਲਾਂ ਤੇ ਕੜ੍ਹੀ ਚੌਲ ਦਾ ਲੰਗਰ ਲਾ ਰਹੇ ਹਾਂ ਤੇ ਪੂਰਾ ਜ਼ੋਰ ਸ਼ੋਰ ਨਾਲ ਝੰਡੇ ਲਾ ਕੇ ਐਨ ਤੇ ਸਾਨੂੰ ਬਹੁਤ ਖੁਸ਼ੀ ਆ ਭਰਾਵਾਂ ਨੂੰ ਸਾਰਿਆਂ ਨੂੰ। ਬਹੁਤ ਵਧੀਆ ਹੋਇਆ ਜਿਹੜਾ ਉੱਥੇ ਅਯੋਧਿਆ 'ਚ ਮੰਦਿਰ ਦਾ ਵੱਲੋਂ ਸਾਰਿਆਂ ਦਾ ਤੇ ਲੰਗਰ ਲਾਇਆ ਗਿਆ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਾਮ ਜੀ ਦੇ ਅਯੋਧਿਆ ਦੇ ਵਿੱਚ, ਅਯੋਧਿਆ 'ਚ ਜਿਹੜਾ ਪ੍ਰੋਗਰਾਮ ਚੱਲ ਰਿਹਾ, ਉਹਦੀ ਖੁਸ਼ੀ ਵਿੱਚ ਨਾਭੇ ਮੋਤੀ ਬਾਗ ਦੇ ਵਿੱਚ ਵਿਸ਼ਾਲ ਲੰਗਰ ਲਗਾਇਆ ਗਿਆ ਕੜ੍ਹੀ ਚਾਵਲ ਦਾ। ਸਾਰਿਆਂ ਦਾ ਬਹੁਤ ਖੁਸ਼ੀ, ਬਹੁਤ ਖੁਸ਼ੀ ਹੈ ਸਾਨੂੰ ਸ਼੍ਰੀ ਰਾਮ ਜੀ ਮੰਦਿਰ ਬਣਨ ਦੀ, ਔਰ ਸਾਰੇ ਅਸੀਂ ਬਹੁਤ ਖੁਸ਼ ਹਾਂ। ਜ਼ੋਰ ਕੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੋਹਲੀ ਜੀ, ਕਿੰਨੀ ਕੁ ਖੁਸ਼ੀ ਹੈ?
ਸਾਨੂੰ ਰਾਮ ਮੰਦਿਰ ਬਣਨ ਦੀ ਖੁਸ਼ੀ ਬਹੁਤ ਜ਼ਿਆਦਾ ਹੈ ਜੀ। ਇਸ ਲਈ ਅਸੀਂ ਕੜ੍ਹੀ ਚਾਵਲ ਦਾ ਲੰਗਰ ਲਗਾਇਆ ਗਿਆ। ਸਾਰੇ ਵੀਰ ਭਾਈਆਂ, ਦੁਕਾਨਦਾਰਾਂ ਨੇ ਇਕੱਠੇ ਹੋ ਕੇ ਲੰਗਰ ਲਗਾਇਆ, ਉਹਨੇ ਸਭ ਨੇ ਸਾਥ ਦਿੱਤਾ ਸਾਡਾ ਬਹੁਤ ਬਹੁਤ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੇ ਦੇਖ ਰਹੇ ਹੋ ਕਿਸ ਤਰ੍ਹਾਂ ਨਾਭਾ ਸ਼ਹਿਰ ਦੇ ਵਿੱਚ ਕੜ੍ਹੀ ਚੌਲਾਂ ਦਾ ਲੰਗਰ ਅੱਡ ਅੱਡ ਪੂਰਾ। ਤੁਹਾਨੂੰ ਅੱਜ ਨਾਭਾ ਸ਼ਹਿਰ ਦਿਖਾਵਾਂਗੇ ਦੁਬਾਰਾ ਤੋਂ ਪੂਰਾ ਵੀ ਕਿਸ ਤਰ੍ਹਾਂ ਲੰਗਰ ਲਾਏ ਜਾ ਰਹੇ ਨੇ, ਲੋਕ ਖੁਸ਼ ਹੋ ਕੇ ਖਾ ਰਹੇ ਨੇ। ਪੂਰਾ ਅਯੋਧਿਆ ਨਗਰੀ ਨਾਭਾ ਬਣਿਆ ਹੋਇਆ ਇਸ ਟਾਈਮ।
ਦੇਖ ਸਕਦੇ ਹੋ ਨਾਭੇ ਸ਼ਹਿਰ ਦੇ ਵਿੱਚ ਤੁਹਾਨੂੰ ਵੱਖ-ਵੱਖ ਜਗ੍ਹਾ ਦਿਖਾ ਰਹੇ ਹਾਂ। ਨਾਭੇ ਸ਼ਹਿਰ ਦੀਆਂ ਚਾਹ ਦਾ ਲੰਗਰ, ਚੌਲਾਂ ਦਾ ਲੰਗਰ।
2 ਮਿੰਟ ਖੜੀਏ ਦੂਰ, ਤੁਸੀਂ 2 ਮਿੰਟ ਰੁਕੋ।
ਦੇਖ ਸਕਦੇ ਹੋ ਨਾਭਾ ਦੇ ਬਾਜ਼ਾਰ ਦੇ ਵਿੱਚ ਅੱਜ ਦੀਵਾਲੀ ਹੈ। ਤੁਸੀਂ ਦੇਖ ਸਕਦੇ ਹੋ ਲੰਗਰ ਤੁਹਾਨੂੰ ਦਿਖਾ ਰਹੇ ਹਾਂ। ਸਾਡੇ ਨਾਲ ਬਾਬਾ ਜੀ ਵੀ ਖੜੇ ਨੇ ਇਸ ਟਾਈਮ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਜੈ ਜੈ ਹੋ ਗਈ, ਜੈ ਜੈ। ਹਾਂ, ਹਾਂ, ਹਾਂ। ਨਮਸਕਾਰ ਜੀ, ਜੈ ਸ਼੍ਰੀ ਰਾਮ ਜੀ। ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕਾਂ 'ਚ ਉਤਸ਼ਾਹ ਹੈ, ਕਿਸ ਤਰ੍ਹਾਂ ਲੰਗਰ ਚੱਲ ਰਿਹਾ ਨਾਭਾ। ਅੱਜ ਤੁਸੀਂ ਹਰ ਜਗ੍ਹਾ ਤੇ ਲੰਗਰ ਲੱਗਿਆ ਹੋਇਆ ਹੈ, ਦੇਖ ਸਕਦੇ ਹੋ।
ਜੈ ਸ਼੍ਰੀ ਰਾਮ।
ਤੁਸੀਂ ਦੇਖ ਸਕਦੇ ਹੋ ਬ੍ਰਿਟਾਨੀਆ ਕੰਪਨੀ ਦੇ ਲੱਡੂ ਵੰਡੇ ਜਾ ਰਹੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਅੱਜ ਬਹੁਤ ਖੁਸ਼ੀ ਦਾ ਦਿਨ ਆ, ਸ਼੍ਰੀ ਰਾਮਚੰਦਰ ਜੀ ਦਾ ਦਿਨ ਆ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਮੈਂ ਰਾਮ ਭਗਤਾਂ ਨੂੰ ਵਧਾਈ ਦੇਣਾ ਚਾਹਾਂਗਾ ਸਾਰੇ ਬਾਜ਼ਾਰ ਵੱਲੋਂ ਤੇ ਸਾਰੇ ਦੁਕਾਨਦਾਰਾਂ ਵੱਲੋਂ। ਰਲ ਮਿਲ ਕੇ ਹਿੰਦੂ ਸਿੱਖਾਂ ਨੇ ਸਾਰਾ ਹੀ ਸਾਂਝਾ ਹੀ ਲੰਗਰ ਲਾਇਆ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤਹਿ ਦਿਲੋਂ ਤੇ ਤੁਹਾਡੇ ਮੀਡੀਆ ਵਾਲਾ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਲੰਗਰਾਂ 'ਚ ਪਹੁੰਚ ਰਹੇ ਹੋ ਤੇ ਸੇਵਾ ਕਰ ਰਹੇ ਹੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅਸੀਂ ਖੁਸ਼ੀ ਸਾਨੂੰ ਇਹ ਹੈ ਕਿ ਅੱਜ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਹੈ, 500 ਸਾਲਾ ਪ੍ਰਕਾਸ਼ ਮੂਰਤੀ ਉੱਥੇ ਕਰਨੀ ਜਾਣੀ ਹੈ ਕਿ ਜੇ ਸੰਗਤਾਂ ਸਾਰੀਆਂ ਰਲ ਕੇ ਉੱਥੇ ਪਹੁੰਚਣਗੀਆਂ ਤੇ ਮਹਾਰਾਜ ਦਾ ਗੁਣਗਾਨ ਕਰਨਗੀਆਂ। ਜੈ ਸ਼੍ਰੀ ਰਾਮ।
ਹਾਂਜੀ ਪਿੰਕੂ ਜੀ, ਕੀ ਵੰਡ ਰਹੇ ਹੋ ਅੱਜ?
ਅੱਜ ਹੀ ਇਹ ਲੱਡੂ ਦਾ ਲੰਗਰ ਲਾਇਆ ਤੇ ਅਸੀਂ ਇੱਕ 14 ਸਾਲ ਬਾਅਦ ਬਨਵਾਸ ਕੱਟ ਗਏ ਤੇ ਸ਼੍ਰੀ ਰਾਮਚੰਦਰ ਜੀ। ਇੱਕ ਤਾਂ ਉਹ ਦੀਵਾਲੀ ਤੀ, ਇੱਕ ਜੋ 500 ਸਾਲਾਂ ਦਾ ਜੋ ਬਨਵਾਸ ਕੱਟ ਕੇ ਅੱਜ ਪ੍ਰਾਣ ਪ੍ਰਤਿਸ਼ਠਾ ਹੋਈ, ਉਹਦੀ ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਾ ਰਹੇ ਆ।
ਵੱਡੀ ਦੀਵਾਲੀ, ਵੱਡੀ ਦੀਵਾਲੀ।
ਵੱਡੀ ਦੀਵਾਲੀ ਆ। ਅੱਜ ਨਾਭਾ ਅਯੋਧਿਆ ਬਣਾਈ ਪਈ ਆ।
ਲੋਕ ਕਹਿੰਦੇ ਨੇ ਵੀ ਉਹ ਦੀਵਾਲੀ ਤਾਂ ਮਨਾਇਆ ਕਰਾਂਗੇ, ਇਹ ਵੀ ਹਰ ਸਾਲ ਮਨਾਇਆ।
ਇਹ ਵੀ ਮਨਾਇਆ ਕਰੂ, ਉਹਦਾ ਵੱਧ ਡਬਲ ਖੁਸ਼ੀ ਨਾਲ।
ਸਾਲ 'ਚ ਦੋ ਦੀਵਾਲੀਆਂ ਹੋ
ਸਾਲ 'ਚ ਦੋ ਦੀਵਾਲੀ ਹੋ ਗਈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪ੍ਰਧਾਨ ਜੀ।
ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ।
ਨੇ ਜੋ ਇਹ ਗਾਗਰ ਘੁਮਾਉਂਦੇ ਨੇ ਜਗਰਾਤਿਆਂ ਦੇ ਵਿੱਚ, ਗਾਗਰ ਵਜਾਉਂਦੇ ਨੇ।
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਕੀ, ਪੂਰੇ ਵਰਲਡ ਨੂੰ ਭਗਵਾਨ ਰਾਮ ਦੀ ਮੂਰਤੀ ਪ੍ਰਤਿਸ਼ਠਾ ਤੇ ਬਹੁਤ ਬਹੁਤ ਵਧਾਈਆਂ ਦੇ ਰਿਹਾ। ਐਂ ਲੱਗ ਰਿਹਾ ਹੈ ਜਿੱਦਾਂ ਭਗਵਾਨ ਰਾਮ ਸਾਡੇ ਨਾਭੇ ਸ਼ਹਿਰ ਵਿੱਚ ਬਿਰਾਜਮਾਨ ਹੋ ਗਏ ਹੋਣ। ਔਰ ਲੋਕਾਂ 'ਚ ਇੰਨਾ ਉਤਸ਼ਾਹ ਹੈ, ਚਾਹੇ ਉਹ ਕੋਈ ਵੀ ਜਾਤੀ ਦਾ ਹੋਵੇ, ਔਰ ਭਗਵਾਨ ਦਾ ਦੀਵਾਨਾ ਹੋਇਆ ਪਿਆ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੁਸੀਂ ਦੇਖ ਰਹੇ ਹੋ, ਪਿੰਕੂ ਜੀ ਦਿਖਾਇਓ, ਭੋਗ ਦਿਖਾਇਓ, ਭੋਗ।
ਜੈ ਜੈ ਸ਼੍ਰੀ ਰਾਮ ਬੋਲੇਗਾ, ਭਾਰਤ ਕਾ ਬੱਚਾ ਬੱਚਾ ਜੈ ਜੈ ਸ਼੍ਰੀ ਰਾਮ ਬੋਲੇਗਾ। ਜੈ ਸ਼੍ਰੀ ਰਾਮ।
ਸਕਦੇ ਹੋ ਮਹਿਸ ਗੇਟ ਦੇ ਵਿੱਚ ਸ਼ਿਵ ਕਰਿਆਨਾ ਸਟੋਰ ਦੇ ਬਾਹਰ ਜਲੇਬੀਆਂ ਦਾ ਲੰਗਰ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਜੀ। ਦੇਖੋ, ਡੱਬੇ ਦੇ ਡੱਬੇ ਜਲੇਬੀਆਂ ਦੇ ਖਾਲੀ ਕਰਤੇ। ਕਹਿੰਦਾ ਖੁਸ਼ੀ ਬਹੁਤ ਆ ਰਾਮ ਭਗਵਾਨ ਦੇ ਮੰਦਿਰ ਦੀ। ਹਾਂਜੀ।
500 ਸਾਲ ਬਾਅਦ ਤਾਂ ਟਾਈਮ ਆਇਆ ਸਾਡਾ।
ਹਾਂਜੀ।
ਮੈਂ 500 ਸਾਲ ਬਾਅਦ ਤਾਂ ਟਾਈਮ ਆਇਆ।
ਦਿਨ ਆਇਆ ਸਾਡਾ ਅੱਜ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸਾਨੂੰ ਖੁਸ਼ੀ ਹੈ ਇਸ ਦਿਨ ਦੀ ਤਾਂ।
ਅੱਛਾ, ਖੁਸ਼ੀ ਬਹੁਤ ਹੈ। ਇੱਧਰ ਨੂੰ ਦੇਖੋ ਫਿਰ।
ਜੈ ਸ਼੍ਰੀ ਰਾਮ।
ਹਾਂਜੀ ਚਾਚਾ ਜੀ।
ਜੈ ਸ਼੍ਰੀ ਰਾਮ।
ਜਲੇਬੀਆਂ ਵੰਡ ਰਹੇ ਹੋ?
ਹਾਂ, ਜਲੇਬੀਆਂ ਵੰਡ ਰਹੇ, ਸੇਵਾ ਕਰ ਰਹੇ ਆ, ਮੂੰਹ ਮਿੱਠਾ ਕਰਾ ਰਹੇ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂ, ਕਰਾਂਗੇ, ਕਰਾਂਗੇ, ਤੁਸੀਂ ਖਵਾਓ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਹਿਸ ਗੇਟ ਜਲੇਬੀਆਂ ਦਾ ਲੰਗਰ ਚਲਾਇਆ ਜਾ ਰਿਹਾ ਹੈ। ਮਹਿਸ ਗੇਟ ਲੰਗਰ ਚਲਾਇਆ। ਆ ਲਓ ਫਿਰ, ਜੈਕਾਰੇ ਛੱਡੋ ਜੈ ਸ਼੍ਰੀ ਰਾਮ ਦੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਪੰਜ ਦਾ ਛੱਡੋ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਭਾ ਕਹਿਣ ਦੇ ਦੀਵਾਲੀ ਹੋ ਰਹੀ ਹੈ। ਖੀਰ ਦਾ ਲੰਗਰ ਆ, ਖੀਰ ਦਾ ਲੰਗਰ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕੜ੍ਹੀ ਦਾ ਲੰਗਰ ਚੱਲ ਰਿਹਾ ਹੈ ਬਹੁਤ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਭਾ ਗੂੰਜ ਉੱਠਿਆ, ਜੈ ਸ਼੍ਰੀ ਰਾਮ ਦੇ ਜੈਕਾਰੇ ਲੱਗ ਰਹੇ ਨੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮਹਿਸ ਗੇਟ ਤੋਂ ਰਵਿੰਦਰ ਜੀ ਨੇ, ਨਰੇਸ਼ ਜੀ ਨੇ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਹਾਂਜੀ ਸਰ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਰਾਮ ਭਗਵਾਨ ਜੀ ਅੱਜ ਉਹਨਾਂ ਦਾ ਜਿਹੜਾ ਵਾਸ ਹੋ ਰਿਹਾ ਆਪਣੇ ਅਯੋਧਿਆ ਵਿੱਚ, ਬਹੁਤ ਹੀ ਧੂਮਧਾਮ ਨਾਲ ਨਾਭੇ ਵਿੱਚ ਮਨਾਇਆ ਜਾ ਰਿਹਾ। ਜਿਵੇਂ ਕਿ ਦੇਖਿਆ ਜਾ ਰਿਹਾ ਕਿ 100 ਤੋਂ ਵੱਧ ਲੰਗਰ ਲੱਗ ਰਹੇ ਨੇ ਅੱਜ, ਤੇ ਅਸੀਂ ਆਪਣੇ ਮੁਹੱਲੇ
100 ਤੋਂ ਵੱਧ ਲੰਗਰ ਨਾਭੇ ਸ਼ਹਿਰ 'ਚ?
ਨਾਭੇ ਸ਼ਹਿਰ ਦੇ ਵਿੱਚ ਜੀ, ਪੰਜਾਬ ਦੇ ਵਿੱਚ ਪਹਿਲਾ ਸ਼ਹਿਰ ਹੈ ਜੀ ਨਾਭਾ, 100 ਤੋਂ ਵੱਧ ਲੰਗਰ ਲੱਗ ਰਹੇ ਨੇ ਬੜੀ ਧੂਮਧਾਮ। ਤੁਸੀਂ ਦੇਖ ਸਕਦੇ ਹੋ ਸਵੇਰ ਤੋਂ ਲੱਗੇ ਹੋਏ ਜੀ, ਕਿਵੇਂ ਭੀੜ ਭੜੱਕਾ ਲੱਗਿਆ ਹੋਇਆ ਹੈ। ਇਹ ਦੀਵਾਲੀ ਮਨਾਈ ਜਾ ਰਹੀ ਹੈ ਜੀ ਆਪਣੇ ਮੁਹੱਲੇ ਵਿੱਚ। ਅਸੀਂ ਭੱਟਾਂ ਵਾਲੇ ਮੁਹੱਲੇ ਦੇ ਵਿੱਚੋਂ ਮਾਂ ਜਵਾਲਾ ਜੀ ਮੰਦਿਰ ਦੇ ਥਰੂ ਸਾਡੇ ਪਲਕ ਆਪਟੀਕਲ ਵਾਲੇ ਸਾਹਿਬ ਨੇ, ਇਹਨਾਂ ਦੇ ਵਿਚਾਰ ਲਓ ਜੀ। ਹਾਂਜੀ, ਬੋਲੋ, ਬੋਲੋ।
ਰਾਮ ਜੀ ਦੀ ਮੰਦਿਰ ਦੀ ਸਥਾਪਨਾ ਹੋਈ ਹੈ, ਇਹਦੀ ਮੈਨੂੰ ਬਹੁਤ ਖੁਸ਼ੀ ਹੋਈ ਆ। ਉਹ ਜਿੰਨਾ ਹੋ ਸਕਿਆ ਮੈਂ ਵੱਧ ਚੜ੍ਹ ਕੇ ਆਪਾਂ ਸਹਿਯੋਗ ਕਰ ਰਹੇ ਹਾਂ।
ਸਾਡੇ ਵਿੱਚ ਜੀ ਉਰੇ ਮਾਨਵ ਸੇਵਾ ਉੱਤਮ ਸੇਵਾ ਦੇ ਜਿਹੜੇ ਕੈਸ਼ੀਅਰ ਨੇ ਉਹ ਮੌਜੂਦ ਨੇ। ਹਾਂਜੀ।
ਸਾਡਾ ਸਭ ਤੋਂ ਬੜਾ ਤਿਉਹਾਰ ਹੈ ਜੀ, ਇਸ ਨੂੰ ਬਹੁਤ ਧੂਮਧਾਮ ਨਾਲ ਅਸੀਂ ਮਨਾਇਆ, ਮਨਾਵਾਂਗੇ ਵੀ। ਅੱਜ ਸ਼ਾਮ ਨੂੰ ਪਤਾ ਲੱਗੇਗਾ ਕਿ ਕਿੱਡਾ ਬੜਾ ਤਿਉਹਾਰ ਹੈ ਸਾਡਾ ਜੀ ਇਹ।
ਹਾਂਜੀ, ਬਹੁਤ ਖੁਸ਼ੀ ਹੋਈ ਹੈ। ਆਪਣਾ ਜੋ ਅਯੋਧਿਆ ਵਿੱਚ ਮੰਦਿਰ ਬਣ ਰਿਹਾ ਹੈ, ਇਹਦੇ ਲਈ ਨਾਭੇ ਸ਼ਹਿਰ 'ਚ ਬਹੁਤ ਹੁੰਮ ਹੁਮਾ ਕੇ ਖੁਸ਼ੀ ਦੀ ਲਹਿਰ ਚੱਲ ਰਹੀ ਹੈ। 400 ਤੋਂ ਉੱਪਰ ਵੱਧ ਲੰਗਰ ਥਾਂ ਥਾਂ ਤੇ ਬਣਾਏ ਜਾ ਰਹੇ ਹਨ ਤੇ ਇੱਥੇ ਵੀ ਚਾਵਲਾਂ ਦਾ ਲੰਗਰ ਸਵੇਰ ਤੋਂ ਚੱਲ ਰਿਹਾ ਹੈ।
ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਜੀ ਇਹ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਦਾ ਲੰਗਰ ਚੱਲ ਰਿਹਾ, ਤੁਸੀਂ ਚਾਵਲ ਦੇਖ ਸਕਦੇ ਹੋ। ਨਮਸਕਾਰ ਜੀ। ਕਿਵੇਂ ਲੱਗ ਰਿਹਾ ਮੈਡਮ ਜੀ?
ਸਾਨੂੰ ਬਹੁਤ ਅੱਛਾ ਲੱਗ ਰਿਹਾ। ਭਗਵਾਨ ਰਾਮ ਦਾ ਜਨਮ 500 ਸਾਲਾਂ ਬਾਅਦ ਜਿਵੇਂ ਦੀਵਾਲੀ ਮਨਾਈ ਜਾਂਦੀ ਹੈ, ਇਸ ਤਰ੍ਹਾਂ ਅਸੀਂ ਬਹੁਤ ਖੁਸ਼ ਹਾਂ।
ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੰਗਰ, ਨਾਭਾ ਅਯੋਧਿਆ ਨਗਰੀ ਬਣੀ ਹੋਈ ਹੈ ਦੂਜੀ। ਵਾਹ ਜੀ ਵਾਹ। ਦੇਖ ਸਕਦੇ ਹੋ ਅਸੀਂ।
ਹਾਂਜੀ, ਸਾਡੇ ਨਾਲ ਸਮੇਤ ਸੈਂਟੀ ਜੀ ਗੋਇਲ ਸਾਹਿਬ, ਗੱਲਬਾਤ ਕਰਾਵਾਂਗੇ। ਕੀ ਹਾਲ ਹੈ ਸਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੋ ਕੁਲਚੇ ਛੋਲੇ ਤੁਸੀਂ ਦੇਸੀ ਘਿਓ ਆਇਆ ਲੰਗਰ ਲਾ ਰੱਖਿਆ ਤੇ ਕੀ ਕਹਿਣਾ ਚਾਹੁੰਦੇ ਹੋ ਨਾਭਾ ਵਾਸੀਆਂ ਨੂੰ, ਦੁਨੀਆ?
ਦੇਖੋ ਜੀ, ਅੱਜ ਸਭ ਤੋਂ ਪਹਿਲਾਂ ਤਾਂ ਸ਼੍ਰੀ ਰਾਮਚੰਦਰ ਮੰਦਿਰ ਦੇ ਉਦਘਾਟਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਤੇ ਅੱਜ ਸਾਡੀ ਸਾਰੀ ਮਾਰਕੀਟ ਦੇ ਦੁਕਾਨਦਾਰਾਂ ਦੇ ਵੱਲੋਂ ਅੱਜ ਇਹ ਲੰਗਰ ਲਗਾਇਆ ਜਾ ਰਿਹਾ ਹੈ ਤੇ ਇਹਦੇ ਨਾਲ ਨਾਲ 51 ਕਿਲੋ ਲੱਡੂ ਵੀ ਨਾਲ ਨਾਲ ਵੰਡੇ ਗਏ ਨੇ।
51 ਕਿਲੋ ਲੱਡੂ ਵੀ ਮੋਤੀ ਚੂਰਾ ਹੈ, ਬੂੰਦੀ ਹੈ?
ਲੱਡੂ। ਨਹੀਂ, ਬੂੰਦੀ ਵਾਲੇ ਜੀ।
ਬੂੰਦੀ ਆਏ, ਵਾਹ ਜੀ ਵਾਹ।
ਤੇ ਇਹ ਸੇਵਾ ਜਿਹੜੀ ਸਹੀ 11 ਵਜੇ ਤੋਂ ਸ਼ੁਰੂ ਹੋਈ ਪਈ ਹੈ ਤੇ ਹਰੀ ਇੱਛਾ ਤੱਕ ਚੱਲੂਗੀ ਜੀ।
ਹਰੀ ਇੱਛਾ।
ਤੇ ਸਾਡੀ ਮਾਰਕੀਟ ਸਾਰੇ ਦੁਕਾਨਦਾਰ ਆਪਣੇ ਵਰੁਣ ਜੀ ਖੜੇ ਨੇ, ਸਾਡੇ ਰਾਜੂ ਜੀ, ਲਵਲੀ ਜੀ, ਸਾਹਿਲ ਜੀ, ਸਾਡੇ ਸੁਸ਼ੀਲ ਜੀ, ਸਾਰੇ ਸੇਵਾ ਕਰ ਰਹੇ ਨੇ ਇਹਦੇ ਵਿੱਚ ਪ੍ਰੋਪਰ।
ਠੀਕ ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਸਾਰੇ ਦੇਸ਼ ਵਾਸੀਆਂ ਨੂੰ ਰਾਮ ਮੰਦਿਰ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ। ਸਾਡਾ ਲੰਗਰ ਬਹੁਤ ਵਧੀਆ ਚੱਲ ਰਿਹਾ ਹੈ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਔਰ ਇਸ ਤਰ੍ਹਾਂ ਹੀ ਚੱਲਿਆ ਜਾਏਗਾ। ਬਾਕੀ ਪ੍ਰਭੂ ਜੀ ਸ਼੍ਰੀ ਰਾਮ ਦੀ ਮਰਜ਼ੀ।
ਅੱਜ ਕੰਮ ਨਹੀਂ ਕਰਨਾ ਕੋਈ?
ਅੱਜ ਕੋਈ ਕੰਮ ਨਹੀਂ, ਕੰਮ ਇਹ ਵੀ ਇੱਕ ਕੰਮ ਹੀ ਹੈ, ਇਹ ਵੀ ਇੱਕ ਕੰਮ ਹੀ ਹੈ, ਇਦੋਂ ਵੱਡਾ ਕੋਈ ਕੰਮ ਨਹੀਂ ਹੋ ਸਕਦਾ। ਜੋ ਰਾਮ ਕਾ ਨਹੀਂ, ਉਹ ਕਿਸੇ ਕੰਮ ਕਾ ਨਹੀਂ।
ਅੱਜ ਸਾਰੇ ਦੁਕਾਨਦਾਰ ਐਂ ਲਾ ਲਓ ਜੀ, ਕੋਈ ਵੀ ਬੰਦੇ ਨੇ ਅੱਜ ਸਵੇਰ ਤੋਂ ਦੁਕਾਨਾਂ ਤੇ ਨਹੀਂ ਬੈਠੇ, ਸਵੇਰ ਤੋਂ ਹੀ ਕੰਮ ਤੇ ਲੱਗੇ, ਉਰੇ ਲੱਗੇ ਹੋਏ ਨੇ ਸੇਵਾ।
ਦੀਵਾਲੀ ਨਹੀਂ ਹੋ ਐਤਕੀ ਲੋਕ ਕਹਿੰਦੇ ਨੇ ਜੀ, ਕਹਿੰਦੇ ਦੋ ਦੀਵਾਲੀਆਂ ਮਨਾਇਆ ਕਰਾਂਗੇ ਹੁਣ।
ਨਾ, ਇਸ ਤੋਂ ਵੱਡੀ ਦੀਵਾਲੀ ਨਹੀਂ ਹੋ ਸਕਦੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ,
ਸਾਲ 'ਚ ਦੋ ਦੀਵਾਲੀਆਂ ਹੋ ਗਈਆਂ।
ਬਿਲਕੁਲ।
ਹਾਂਜੀ, ਹਾਂ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲਵਲੀ।
ਹਾਂਜੀ, ਕੀ ਹਾਲ ਹੈ ਸਰ?
ਜੈ ਸ਼੍ਰੀ ਰਾਮ।
ਦੇਖੋ, ਹੱਥ ਠੀਕ ਨੇ?
ਹੱਥ ਠੀਕ ਨੇ ਜੀ, ਜੈ ਸ਼੍ਰੀ ਰਾਮ।
ਕੁਲਚੇ ਗਰਮ ਕਰ ਰਹੇ ਹੋ ਤੁਸੀਂ?
ਕੁਲਚੇ ਗਰਮ ਹੋ ਰਹੇ ਨੇ ਜੀ।
ਠੀਕ ਹੈ।
ਜੈ ਸ਼੍ਰੀ ਰਾਮ।
ਠੀਕ ਹੈ ਜੀ।
ਅੱਜ ਸ਼੍ਰੀ ਰਾਮ ਜੀ ਦੇ ਉਦਘਾਟਨ ਤੇ ਸਭ ਨੂੰ ਲੱਖ ਲੱਖ ਵਧਾਈ। ਇਸ ਦੀ ਖੁਸ਼ੀ ਵਿੱਚ ਲੰਗਰ ਚਲਾਇਆ ਜਾ ਰਿਹਾ ਹੈ। ਜੈ ਸ਼੍ਰੀ ਰਾਮ।
ਸਾਹਿਲ ਹੋ।
ਹਾਂਜੀ, ਕੀ ਹਾਲ ਹੈ ਜੀ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਜੀ, ਅੱਜ ਸਾਰੇ ਬਾਜ਼ਾਰ ਵੱਲੋਂ ਬਹੁਤ ਹੀ ਧੂਮਧਾਮ ਦੇ ਨਾਲ ਇਹ ਦਿਨ ਨੂੰ ਮਨਾਇਆ ਜਾ ਰਿਹਾ ਹੈ ਔਰ ਹਰ ਸਾਲ ਮਨਾਇਆ ਜਾਵੇਗਾ। ਇਹੋ ਜੀ ਪ੍ਰਭੂ ਰਾਮ ਦੀ ਕਿਰਪਾ ਹੈ। ਪੂਰੇ ਦੇਸ਼ ਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਇਸ ਦਿਨ ਦਾ। ਸਾਡੀ ਮਾਰਕੀਟ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਹੈਗਾ। ਜੈ ਸ਼੍ਰੀ ਰਾਮ।
ਲਾਲਾ ਜੀ, ਬੋਲ ਦੋ, ਇੱਕ ਲਾਈਨੇ ਬੋਲਣੀ ਹੈ, ਵਧਾਈਆਂ ਦੇਣੀਆਂ, ਆ ਤਾਂ ਜਾਓ, ਉਰੇ ਆਓ।
ਹਾਂਜੀ।
ਵਧਾਈਆਂ ਨੇ ਜੀ।
ਜੈ
ਜੈ ਸ਼੍ਰੀ ਰਾਮ। ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ, ਕੀ ਕਹਿਣਾ?
ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸੰਸਾਰ ਨੂੰ ਅੱਜ ਬਹੁਤ ਬਹੁਤ ਵਧਾਈਆਂ ਨੇ।
ਵੀਰ ਜੀ।
ਸ਼੍ਰੀ ਰਾਮਚੰਦਰ ਜੀ ਦੇ 500 ਸਾਲਾਂ ਬਾਅਦ ਵਾਪਸ ਅਯੋਧਿਆ ਵਾਪਸ ਲੌਟਣ ਲਈ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਜੈ ਸ਼੍ਰੀ ਰਾਮ।
ਇੱਕ ਮਿੰਟ, ਅੱਜ ਸ਼੍ਰੀ ਰਾਮਚੰਦਰ ਜੀ ਮਤਲਬ ਆਪਣੇ ਮਹਿਲਾਂ ਦੇ ਵਿੱਚ ਆਏ ਨੇ, ਠੀਕ ਹੈ ਨਾ? ਉਹਦੀ ਲੱਖ ਲੱਖ ਵਧਾਈ ਹੈ ਸਰ।
ਰਾਮ ਸ਼੍ਰੀ ਅੱਜ ਆਪਣੇ ਮਹਿਲਾਂ ਦੇ ਵਿੱਚ ਆਏ ਨੇਗੇ ਵਾਪਿਸ 500 ਸਾਲਾਂ ਬਾਅਦ। ਸਾਰੇ ਸਾਰੇ ਦੇਸ਼ ਭਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਸਾਹਿਲ।